ਦੋਸਤੋ, ਅੱਜ ਦਾ ਨੁਸਖਾ ਮੇਰਾ ਵਾ ਸਕੋਦਰ ਰਸ। ਸ਼ਾਇਦ ਤੁਸੀਂ ਇਹ ਨਾਂ ਨਾ ਸੁਣਿਆ ਹੋਵੇ। ਇਹ ਸਕੋਦਰ ਰਸ, ਇਹ ਨੁਸਖਾ ਇਸ ਤਰੀਕੇ ਦਾ ਵਾ ਵੀ ਮਰਦ ਨੂੰ ਕਿਸੇ ਵੀ ਕਿਸਮ ਦੀ ਕਮਜ਼ੋਰੀ ਹੋਵੇ, ਮਰਦਾਨਾ ਕਮਜ਼ੋਰੀ ਹੋਵੇ, ਉਹਨੂੰ ਤਾਂਤ ਪੈਂਦੀ ਹੋਵੇ, ਵੀਰਜ ਪਤਲਾ ਹੋਵੇ, ਟਾਈਮਿੰਗ ਦੀ ਕਮੀ ਹੋਵੇ, ਢਿੱਲਾਪਨ ਹੋਵੇ, ਉਹ ਸਾਰਾ ਕੁਝ ਹੀ ਕਵਰ ਕਰਦਾ। ਇਹ ਤਾਂ ਕਰਕੇ ਨੁਸਖੇ ਦਾ ਨਾਮ ਆ ਸਕੋਦਰ ਰਸ। ਇਹ ਨੁਸਖਾ ਐਡਾ ਧਾਕੜ ਨੁਸਖਾ ਵਾ, ਇਹਨੂੰ ਜੇ ਤੁਸੀਂ ਇਸਤੇਮਾਲ ਕਰੋਗੇ ਤੇ ਤੁਸੀਂ ਵਾਕਈ ਕਹੋਗੇ ਕਿ ਅਸੀਂ ਇਹ ਨੁਸਖਾ ਇਸਤੇਮਾਲ ਕਰਕੇ ਤੇ ਆਪਣੀ ਸਾਰੀ ਕਮਜ਼ੋਰੀ ਦੂਰ ਕਰ ਲਈ ਆ। ਅੱਜ ਦਾ ਨੁਸਖਾ ਮੇਰਾ ਇਸ ਤਰੀਕੇ ਦੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਲੈਣਾ ਵਾ ਸੁੱਧ ਸੁੱਖਾ, ਇਹ ਲੈਣਾ ਸੀ ਦਸ ਗ੍ਰਾਮ। ਕੁਸਤਾ ਕਲੀ, ਕੁਸਤਾ ਮੂੰਗਾ, ਇਹ ਲੈਣੇ ਦੋਵੇਂ ਪੰਜ ਪੰਜ ਗ੍ਰਾਮ। ਮੁਨੱਕਾ ਲੈਣਾ ਪੰਜਾਹ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਪੀਹ ਕੇ ਮੋਠ ਬਰਾਬਰ ਗੋਲੀ ਬਣਾ ਕੇ ਤੇ ਸਵੇਰੇ ਤਾਜ਼ੇ ਦੁੱਧ ਦੇ ਨਾਲ ਇੱਕ ਗੋਲੀ ਰੋਜ਼ ਖਾਣੀ ਆ, ਤੇ ਤੁਸੀਂ ਇਹਦਾ ਚਮਤਕਾਰ ਖੁਦ ਹੀ ਦੇਖੋਗੇ ਕਿ ਤੁਹਾਨੂੰ ਪਤਾ ਲੱਗੇਗਾ ਕਿ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਕਮਜ਼ੋਰੀ, ਤੁਹਾਡੀ ਸੁਸਤੀ ਜਾਂ ਤੁਹਾਡਾ ਵੀਰਜ ਪਤਲਾ ਜਾਂ ਤੁਹਾਡੀ ਟਾਈਮਿੰਗ ਜਾਂ ਢਿੱਲਾਪਨ ਸਾਰਾ ਕੁਝ ਦੂਰ ਹੋ ਜਾਏਗਾ। ਇਹ ਐਡਾ ਧਾਕੜ ਨੁਸਖਾ ਵਾ। ਅੱਜ ਦੀ ਵੀਡੀਓ ਵਿੱਚ ਮੈਂ ਇਹੀ ਕਹਾਂਗਾ, ਅਗਲੀ ਵੀਡੀਓ ਵਿੱਚ ਮੈਂ ਫਿਰ ਤੁਹਾਡੇ ਲਈ ਕੋਈ ਹੋਰ ਨੁਸਖਾ ਲੈ ਕੇ ਆਵਾਂਗਾ, ਜਿਹਦੇ ਨਾਲ ਕਿ ਤੁਹਾਡੀ ਕਮਜ਼ੋਰੀ ਵੀ ਦੂਰ ਹੋਏਗੀ ਅਤੇ ਤੁਸੀਂ ਖੁਸ਼ ਅਤੇ ਆਨੰਦਮਈ ਵੀ ਰਹੋਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।